ਸੋ ਅੱਜ ਅਸੀਂ ਸਿੱਖਣਾ ਆ ਕਿ ਕਿਵੇਂ ਅਸੀਂ ਆਰਾਧਨਾ ਦੇ ਦੁਆਰਾ ਸ਼ੈਤਾਨ ਨੂੰ ਹਰਾ ਸਕਦੇ ਹਾਂ। ਆਰਾਧਨਾ ਇੱਕ ਬਹੁਤ ਵੱਡਾ ਹਥਿਆਰ ਆ ਜਿਹੜਾ ਮਨੁੱਖ ਦੇ ਕੋਲ ਆ, ਔਰ ਆਰਾਧਨਾ ਦੇ ਵਿੱਚ ਬਹੁਤ ਵੱਡੀ ਸਾਮਰਥ ਆ। ਜਦੋਂ ਮਨੁੱਖ ਆਰਾਧਨਾ ਕਰਦਾ ਆ ਤਾਂ ਬੰਧਨ ਟੁੱਟ ਜਾਂਦੇ ਆ। ਪਲੀਜ਼ ਵੋਲੰਟੀਅਰਸ ਉਧਰ ਉਹਨਾਂ ਨੂੰ ਜਿਹੜੇ ਨੋਇਸ ਕਰ ਰਹੇ ਆ, ਪਲੀਜ਼ ਉਹਨਾਂ ਨੂੰ ਬੰਦ ਕਰਵਾਓ। ਉਹਨਾਂ ਨੂੰ ਦੱਸੋ ਕਿ ਜਦੋਂ ਪਰਮੇਸ਼ਵਰ ਦਾ ਵਚਨ ਹੋਏ ਤਾਂ ਕਿਸੇ ਤਰ੍ਹਾਂ ਦੀ ਹੋਰ ਨੋਇਸ ਨਹੀਂ ਹੋ ਸਕਦੀ। ਜਿਹੜੀ ਆਰਾਧਨਾ ਆ, ਆਰਾਧਨਾ ਮਤਲਬ ਗੀਤ ਗਾਉਣਾ, ਭਜਨ ਗਾਉਣਾ, ਆਨੰਦ ਕਰਨਾ, ਨੱਚ ਨੱਚ ਕੇ ਗਾਉਣਾ, ਰੂਹ ਦੇ ਨਾਲ ਭਰ ਕੇ ਗਾਉਣਾ। ਜਦੋਂ ਅਸੀਂ ਆਰਾਧਨਾ ਕਰਨਾ ਸ਼ੁਰੂ ਹੀ ਕਰਦੇ ਹਾਂ, ਉਦੋਂ ਹੀ ਆਤਮਿਕ ਦੁਨੀਆ ਦੇ ਵਿੱਚ ਹਲਚਲ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲੇਲੂਇਆ। ਤੁਸੀਂ ਏਦਾਂ ਨਾ ਕਦੀ ਵੀ ਸੋਚਿਓ ਕਿ ਆਰਾਧਨਾ ਸ਼ਾਇਦ ਲੋਕਾਂ ਨੂੰ ਇਕੱਠੇ ਹੋਣ ਦੀ ਵੇਟ ਕਰਨ ਦੇ ਲਈ ਚਰਚ ਵਿੱਚ ਕੀਤੀ ਜਾਂਦੀ ਹੈ। ਬਹੁਤ ਸਾਰੇ ਲੋਕੀ ਏਦਾਂ ਸੋਚਦੇ ਆ ਕਿ ਜ਼ਿਆਦਾ ਸਮਾਂ ਆਰਾਧਨਾ ਇਸ ਲਈ ਕੀਤੀ ਜਾਂਦੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਕੱਠੇ ਹੋ ਜਾਣ, ਫਿਰ ਜਿਹੜਾ ਵਚਨ ਆ ਉਹ ਕੀਤਾ ਜਾਏ। ਇਸ ਲਈ ਨਹੀਂ, ਜਿਹੜੀ ਆਰਾਧਨਾ ਆ, ਆਰਾਧਨਾ ਦੇ ਦੁਆਰਾ ਵੈਰੀ ਨੂੰ ਸ਼ਰਮਿੰਦਾ ਕੀਤਾ ਜਾਂਦਾ ਆ, ਵੈਰੀ ਨੂੰ ਕਮਜ਼ੋਰ ਕੀਤਾ ਜਾਂਦਾ ਆ, ਆਰਾਧਨਾ ਦੇ ਦੁਆਰਾ ਵੈਰੀ ਨੂੰ ਹਰਾਇਆ ਜਾਂਦਾ ਆ। ਹਾਲੇਲੂਇਆ। ਪੁਰਾਣੇ ਨੇਮ ਦੇ ਵਿੱਚ, ਓਲਡ ਟੈਸਟਾਮੈਂਟ ਦੇ ਵਿੱਚ ਜਦੋਂ ਮਨੁੱਖਾਂ ਨੂੰ ਯਿਸੂ ਨਾਮ ਨਹੀਂ ਦਿੱਤਾ ਗਿਆ ਸੀ, ਅੱਜ ਸਾਡੇ ਕੋਲੇ ਇੱਕ ਨਾਮ ਦਿੱਤਾ ਗਿਆ ਜਿਹੜਾ ਸਭ ਨਾਮਾਂ ਚੋਂ ਉੱਚਾ ਨਾਮ ਆ, ਅਰਥਾਤ ਯਿਸੂ ਨਾਮ। ਪਰ ਓਲਡ ਟੈਸਟਾਮੈਂਟ ਦੇ ਵਿੱਚ ਜਦੋਂ ਮਨੁੱਖਾਂ ਦੇ ਕੋਲੇ ਯਿਸੂ ਨਾਮ ਨਹੀਂ ਸੀ, ਉਸ ਵੇਲੇ ਉਹਨਾਂ ਦਾ ਹਥਿਆਰ ਆਰਾਧਨਾ ਸੀ। ਉਹ ਗੀਤ ਗਾ ਕੇ ਪਰਮੇਸ਼ਵਰ ਜੀ ਦੀ ਮਹਿਮਾ ਕਰਦੇ ਸੀ ਔਰ ਉਹ ਮਹਿਮਾ ਹੀ ਉਹਨਾਂ ਦੇ ਜੀਵਨ ਦੇ ਵਿੱਚ ਜਿੱਤ ਪਾਉਣ ਵਾਲਾ ਇੱਕ ਜ਼ਬਰਦਸਤ ਹਥਿਆਰ ਸੀ। ਹਾਲੇਲੂਇਆ। ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ ਸ਼ਾਉਲ ਰਾਜੇ ਵਾਲੀ ਜਿਹੜੀ ਕਥਾ ਆ ਉਹ ਸੁਣੀ ਹੋਵੇ ਕਿ ਸ਼ਾਉਲ ਦੇ ਉੱਤੇ ਇੱਕ ਦੁਸ਼ਟ ਆਤਮਾ ਚੜ੍ਹਦਾ ਸੀਗਾ ਤੇ ਉਹਨੂੰ ਬਹੁਤ ਜ਼ਿਆਦਾ ਸਤਾਉਂਦਾ ਹੁੰਦਾ ਸੀ। ਪਰ ਜਦੋਂ ਹੀ ਰਾਜਾ ਦਾਊਦ, ਉਹ ਅਜੇ ਛੋਟਾ ਹੀ ਸੀ, ਪਰ ਜਦੋਂ ਦਾਊਦ ਸਾਜ਼ ਲੈ ਕੇ ਵਜਾਉਣਾ ਸ਼ੁਰੂ ਕਰਦਾ ਸੀ ਔਰ ਪਰਮੇਸ਼ਵਰ ਦੀ ਆਰਾਧਨਾ ਕਰਨੀ ਸ਼ੁਰੂ ਕਰਦਾ ਸੀ, ਤਾਂ ਸ਼ਾਉਲ ਦੇ ਉੱਤੋਂ ਦੁਸ਼ਟ ਆਤਮਾ ਉੱਤਰ ਜਾਂਦਾ ਸੀ ਤੇ ਵਚਨ 'ਚ ਲਿਖਿਆ ਸ਼ਾਉਲ ਨੂੰ ਆਰਾਮ ਆਉਂਦਾ ਸੀ। ਹਾਲੇਲੂਇਆ। ਇੰਨੀ ਸਾਮਰਥ ਆ ਆਰਾਧਨਾ ਦੇ ਵਿੱਚ, ਇੰਨੀ ਸਾਮਰਥ ਆ ਜਦੋਂ ਸੁਰ ਤੇ ਤਾਲ ਦੇ ਵਿੱਚ ਇਕੱਠੇ ਹੋ ਕੇ ਤੇ ਇੱਕ ਮਨ ਹੋ ਕੇ ਆਰਾਧਨਾ ਕੀਤੀ ਜਾਂਦੀ ਆ ਤਾਂ ਦੁਸ਼ਟ ਆਤਮੇ ਜਿਹੜੇ ਆ ਉਹ ਛੱਡ ਕੇ ਚਲੇ ਜਾਂਦੇ ਆ, ਰੋਗੀ ਸ਼ਿਫਾ ਪਾ ਜਾਂਦੇ ਆ। ਪਰਮੇਸ਼ਵਰ ਜੀ ਨੂੰ ਪਸੰਦ ਆ ਕਿ ਮਨੁੱਖ ਪਰਮੇਸ਼ਵਰ ਦੀ ਉਸਤਤ ਕਰੇ। ਹਾਲੇਲੂਇਆ। ਆਪਾਂ ਦੇਖਦੇ ਆ ਜ਼ਬੂਰਾਂ ਦੀ ਕਿਤਾਬ, ਉਹਦਾ ਬਾਈ ਨੰਬਰ ਅਧਿਆਏ, ਉਹਦੀ ਤਿੰਨ ਨੰਬਰ ਪੰਕਤੀ ਦੇ ਵਿੱਚ ਉੱਥੇ ਲਿਖਿਆ, ਤੂੰ ਤਾਂ ਪਵਿੱਤਰ ਹੈ, ਤੂੰ ਜੋ ਇਜ਼ਰਾਈਲ ਦੀਆਂ ਉਸਤਤਾਂ ਵਿੱਚ ਵਸਦਾ ਹੈ। ਹਾਲੇਲੂਇਆ। ਇੱਥੇ ਪਰਮੇਸ਼ਵਰ ਦੀ ਉਸਤਤ ਕੀਤੀ ਜਾ ਰਹੀ ਹੈ। ਪਰਮੇਸ਼ਵਰ ਜੀ ਨੂੰ ਕਿਹਾ ਜਾ ਰਿਹਾ ਕਿ ਪ੍ਰਭੂ ਤੁਸੀਂ ਤਾਂ ਪਵਿੱਤਰ ਆ ਤੇ ਕਿੱਥੇ ਵਸਦੇ ਆ? ਇਜ਼ਰਾਈਲ ਦੀ ਉਸਤਤ ਦੇ ਵਿੱਚ, ਮਹਿਮਾ ਦੇ ਵਿੱਚ, ਆਰਾਧਨਾ ਦੇ ਵਿੱਚ। ਜਦੋਂ ਅਸੀਂ ਗੀਤਾਂ ਦੇ ਵਿੱਚ ਪਰਮੇਸ਼ਵਰ ਜੀ ਨੂੰ ਮਹਿਮਾ ਦਿੰਨੇ ਆ ਤਾਂ ਉਸ ਵੇਲੇ ਉਹਨਾਂ ਸ਼ਬਦਾਂ ਦੇ ਵਿੱਚ ਪਰਮੇਸ਼ਵਰ ਦਾ ਵਾਸ ਹੁੰਦਾ ਆ। ਹਾਲੇਲੂਇਆ। ਉਹ ਇਜ਼ਰਾਈਲ ਦੀ ਉਸਤਤ ਦੇ ਵਿੱਚ ਪ੍ਰਭੂ ਯੀਸੂ ਮਸੀਹ ਜੀ ਦਾ ਲਹੂ ਦੇ ਕੇ ਪਰਮੇਸ਼ਵਰ ਜੀ ਨੇ ਸਾਨੂੰ ਮੁੱਲ ਖਰੀਦਿਆ। ਹੁਣ ਅਸੀਂ ਸਧਾਰਨ ਨਹੀਂ ਪਰ ਇਜ਼ਰਾਈਲੀ ਹੋ ਗਏ ਹਾਂ। ਹੁਣ ਅਸੀਂ ਅਬਰਾਹਮ ਦੀਆਂ ਬਰਕਤਾਂ ਦੇ ਵਾਰਿਸ ਹੋ ਗਏ ਹਾਂ, ਪਰਮੇਸ਼ਵਰ ਜੀ ਦੇ ਬੇਟੇ ਬੇਟੀਆਂ ਬਣ ਚੁੱਕੇ ਹਾਂ। ਹਾਲੇਲੂਇਆ। ਹੁਣ ਅਸੀਂ ਆਮ ਲੋਕਾਂ ਜਿਹੇ ਨਹੀਂ ਆ। ਹੁਣ ਸਾਡੇ ਲਈ ਵਿਧੀਆਂ ਦੇ ਕਾਨੂੰਨ ਵੱਖਰੇ ਆ ਦੂਜਿਆਂ ਦੇ ਨਾਲੋਂ। ਆਮ ਲੋਕਾਂ ਨੂੰ ਸੁਣਨ ਦੇ ਵਿੱਚ ਇਹ ਗੱਲ ਮਜ਼ਾਕੀਆ ਲੱਗ ਸਕਦੀ ਆ ਕਿ ਅੱਛਾ, ਜਿੱਤ ਪਾਉਣ ਦੇ ਲਈ ਪਰਮੇਸ਼ਵਰ ਦੇ ਗੀਤ ਗਾਉਣਾ ਇਹ ਇੱਕ ਹਥਿਆਰ ਆ, ਪਰੇਸ਼ਾਨੀ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਪਰਮੇਸ਼ਵਰ ਦੇ ਗੀਤ ਗਾਉਣੇ ਆ, ਇਹ ਤਾਂ ਅੱਗੇ ਹੀ ਬੰਦਾ ਦੁਖੀ ਆ, ਹੁਣ ਇਹਨੂੰ ਗੀਤ ਸੁੱਝਦੇ ਆ, ਇੱਕ ਦੁਖੀ ਬੰਦਾ ਗੀਤ ਕਿੱਦਾਂ ਗਾ ਸਕਦਾ ਆ? ਉਹ ਆਪਣੇ ਹਿਸਾਬ ਨਾਲ ਸੋਚਦੇ ਆ, ਪਰ ਹੁਣ ਅਸੀਂ ਪਰਮੇਸ਼ਵਰ ਜੀ ਦੇ ਹਿਸਾਬ ਦੇ ਨਾਲ ਚੱਲਣਾ ਆ। ਹਾਲੇਲੂਇਆ। ਆਪਾਂ ਹੋਰ ਦੇਖਦੇ ਆ, ਅੱਜ ਆਪਾਂ ਪਵਿੱਤਰ ਬਾਈਬਲ ਚੋਂ ਰੈਫਰੈਂਸ ਦੇਖਣੇ ਆ ਤੇ ਅੱਜ ਆਪਾਂ ਇੱਕ ਬਹੁਤ ਅੱਛੀ ਐਗਜ਼ਾਮਪਲ ਵੀ ਦੇਖਣੀ ਆ ਜਿੱਥੇ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਦੁਆਰਾ ਪਰਮੇਸ਼ਵਰ ਦੇ ਲੋਕਾਂ ਨੇ ਇੱਕ ਵੱਡੀ ਫਤਿਹ ਨੂੰ ਪ੍ਰਾਪਤ ਕੀਤਾ। ਜ਼ਬੂਰ ਸੌ ਉਹਦੀ ਦੋ ਨੰਬਰ ਪੰਕਤੀ 'ਚ ਇਦਾਂ ਲਿਖਿਆ, ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ, ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਦੇ ਵਿੱਚ ਆਓ। ਹਾਲੇਲੂਇਆ। ਉਹਦੀ ਉਪਾਸਨਾ ਕਿੱਦਾਂ ਕਰਨੀ ਆ? ਕਿੱਦਾਂ ਕਰਨੀ ਆ? ਆਨੰਦ ਹੋ ਕੇ, ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ। ਬਹੁਤ ਸਾਰੇ ਲੋਕ ਉਹਨਾਂ ਨੇ ਚਿੱਬੜ ਵਰਗਾ ਮੂੰਹ ਬਣਾਇਆ ਹੁੰਦਾ ਤੇ ਤਾੜੀਆਂ ਮਾਰ ਮਾਰ ਰਹੇ ਹੁੰਦੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗੀਤ ਕਿੱਥੇ ਚੱਲ ਰਿਹਾ ਹੈ।
ਕਿੱਦਾਂ ਬੰਧਨ ਟੁੱਟਣਗੇ ਉਹਨਾਂ ਦੇ? ਦੂਜੇ ਦੀ ਕੀਤੀ ਹੋਈ ਆਰਾਧਨਾ ਦੇ ਨਾਲ ਤੁਹਾਡੇ ਬੰਧਨ ਨਹੀਂ ਟੁੱਟਣੇ ਜਦ ਤੱਕ ਤੁਸੀਂ ਆਰਾਧਨਾ ਨਹੀਂ ਕਰੋਗੇ। ਜਦੋਂ ਤੱਕ ਤੁਸੀਂ ਆਨੰਦ ਨਾਲ ਭਰ ਕੇ ਉਹਦੀ ਉਪਾਸਨਾ ਨਹੀਂ ਕਰੋਗੇ, ਉਹਦੀ ਆਰਾਧਨਾ ਨਹੀਂ ਕਰੋਗੇ, ਜਦੋਂ ਤੱਕ ਤੁਸੀਂ ਝੂਮ ਝੂਮ ਕੇ ਉਹਦਾ ਸ਼ੁਕਰੀਆ ਅਦਾ ਨਹੀਂ ਕਰੋਗੇ, ਤੁਹਾਡੇ ਬੰਧਨ ਨਹੀਂ ਟੁੱਟਣਗੇ, ਤੁਹਾਡੇ ਜੀਵਨ ਵਿੱਚ ਕੰਮ ਨਹੀਂ ਹੋਏਗਾ। ਕਿਸੇ ਦੀ ਕੀਤੀ ਹੋਈ ਆਰਾਧਨਾ ਤੁਹਾਡੇ ਜੀਵਨ ਦੇ ਵਿੱਚ ਫਲਦਾਰ ਨਹੀਂ ਹੋ ਸਕਦੀ ਜਦੋਂ ਤੱਕ ਤੁਸੀਂ ਖੁਦ ਨਹੀਂ ਕਰੋਗੇ। ਬਹੁਤ ਸਾਰੇ ਲੋਕ ਪਰੇਸ਼ਾਨੀ ਜਿਹੇ ਵਾਲਾ ਮੂੰਹ ਲੈ ਕੇ ਚਰਚ ਦੇ ਵਿੱਚ ਆਉਂਦੇ ਆ, ਦੁਖੀ ਜਿਹਾ ਚਿਹਰਾ ਬਣਾ ਕੇ ਰੋਂਦੇ ਕਰਲਾਉਂਦੇ ਜੇ ਹਾਏ ਹਾਏ ਕਰਦੇ, ਮਰ ਗਏ ਮਰ ਗਏ ਕਰਕੇ, ਲੁੱਟੇ ਗਏ ਕਰਦੇ ਹੋਏ ਆਉਂਦੇ ਆ। ਵਚਨ ਕਿੱਦਾਂ ਦੱਸਦਾ ਪਰਮੇਸ਼ਵਰ ਦੇ ਘਰ ਦੇ ਵਿੱਚ ਐਂਟਰ ਕਿੱਦਾਂ ਹੋਣਾ ਆ? ਖੁਸ਼ੀ ਦੇ ਨਾਲ ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ, ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਦੇ ਵਿੱਚ ਆਓ। ਤੁਹਾਡੇ ਮੂੰਹ ਦੇ ਵਿੱਚ ਉਲਾਮੇ ਤੇ ਮਿਹਣੇ ਨਹੀਂ ਹੋਣੇ ਚਾਹੀਦੇ। ਹਾਏ ਨਹੀਂ, ਮੈਨੂੰ ਤਾਂ ਸੱਤ ਹਫ਼ਤੇ ਹੋ ਗਏ, ਹਜੇ ਤੱਕ ਕੋਈ ਫਰਕ ਨਹੀਂ ਪਿਆ, ਤੇ ਐਂਟਰ ਕਰਨ ਦੇ ਚਰਚ ਦੇ ਗੇਟਸ, ਐਂਟਰ ਕਰ ਰਹੇ ਆ ਸੋਲੂਸ਼ਨ ਹਾਲ ਦੇ ਵਿੱਚ, ਜਿੱਥੇ ਸਾਰੀਆਂ ਸਮੱਸਿਆਵਾਂ ਦੇ ਹੱਲ ਆ। ਇਦਾਂ ਦੇ ਲੋਕ ਕਦੀ ਆਸ਼ੀਸ਼ ਨਹੀਂ ਪਾ ਸਕਦੇ, ਇਦਾਂ ਦੇ ਲੋਕ ਕਦੀ ਵੀ ਬਰਕਤ ਨਹੀਂ ਪਾ ਸਕਦੇ। ਤੁਹਾਡੇ ਚਿਹਰੇ ਖਿੜੇ ਹੋਏ ਹੋਣੇ ਚਾਹੀਦੇ ਆ। ਤੁਹਾਡੇ ਹਾਵ ਭਾਵ ਬਿਆਨ ਕਰਦੇ ਕਿ ਤੁਸੀਂ ਕਿੰਨਾ ਕੁ ਪ੍ਰੇਮ ਕਰਦੇ ਆ ਪਰਮੇਸ਼ਵਰ ਦੇ ਨਾਲ। ਤੁਹਾਡੇ ਹਾਵ ਭਾਵ ਬਿਆਨ ਕਰਦੇ ਤੁਹਾਨੂੰ ਕਿੰਨੀ ਕੁ ਨਿਹਚਾ ਆ ਪਰਮੇਸ਼ਵਰ ਦੇ ਉੱਤੇ। ਜੇ ਤੁਹਾਨੂੰ ਨਿਹਚਾ ਹੀ ਨਹੀਂ ਹੋਊਗੀ, ਤੁਹਾਡੇ ਮਨ ਦੇ ਅੰਦਰ ਖੁਸ਼ੀ ਨਹੀਂ ਹੋਊਗੀ, ਪਰਮੇਸ਼ਵਰ ਦਾ ਕੰਮ ਵੀ ਤੁਹਾਡੇ ਜੀਵਨ ਦੇ ਵਿੱਚ ਨਹੀਂ ਹੋਊਗਾ। ਇਸ ਲਈ ਜਦੋਂ ਵੀ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਆਉਣਾ, ਈਵਨ ਜਦੋਂ ਤੁਸੀਂ ਆਪਣੇ ਘਰੋਂ ਹੀ ਤੁਰਨਾ, ਕਿਸੇ ਦੀ ਕੋਈ ਬੁਰਾਈ ਨਹੀਂ ਕਰਨੀ, ਕਿਸੇ ਨੇ ਰਸਤੇ ਵਿੱਚ ਕੋਈ ਚੁਗਲੀ ਨਹੀਂ ਕਰਨੀ, ਸਾਰਾ ਰਸਤਾ ਆਨੰਦ ਨਾਲ ਭਰੇ ਰਹੋ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਜਾ ਰਿਹਾ। ਅੱਜ ਵਚਨ ਦੇ ਰਾਹੀਂ ਪਰਮੇਸ਼ਵਰ ਜੀ ਨੇ ਮੇਰੇ ਨਾਲ ਗੱਲ ਕਰਨੀ ਆ। ਅੱਜ ਮੇਰੇ ਹਰੇਕ ਉਸ ਸਵਾਲ ਦਾ ਮੈਨੂੰ ਜਵਾਬ ਮਿਲਣ ਵਾਲਾ ਜਿਹੜੇ ਮੈਨੂੰ ਬਾਰ-ਬਾਰ ਪਰੇਸ਼ਾਨ ਕਰ ਰਹੇ ਆ। ਅੱਜ ਮੈਂ ਉੱਥੇ ਝੂਮ-ਝੂਮ ਕੇ ਗਾਊਂਗਾ, ਅੱਜ ਮੈਂ ਨੱਚ-ਨੱਚ ਕੇ ਉੱਥੇ ਪਰਮੇਸ਼ਵਰ ਦੀ ਮਹਿਮਾ ਕਰੂੰਗਾ, ਮੈਂ ਐਸੀ ਆਰਾਧਨਾ ਕਰੂੰਗਾ ਕਿ ਪਰਮੇਸ਼ਵਰ ਮੇਰੇ ਉੱਤੇ ਮਿਹਰਬਾਨ ਹੋਣਗੇ ਔਰ ਉਹ ਮੇਰੀ ਪ੍ਰਾਰਥਨਾ ਦਾ ਉੱਤਰ ਦੇਣਗੇ। ਅੱਜ ਜਦੋਂ ਮੈਂ ਨੱਚਾਂਗਾ ਤਾਂ ਵੈਰੀ ਜਿਹੜਾ ਆ ਉਹ ਕਮਜ਼ੋਰ ਹੁੰਦਾ ਜਾਏਗਾ, ਮੈਂ ਹੱਸਾਂਗਾ ਤਾਂ ਵੈਰੀ ਰੋਏਗਾ, ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਵਾਂਗਾ ਤਾਂ ਮੇਰੇ ਜੀਵਨ ਚੋਂ ਦੁਸ਼ਟ ਆਤਮੇ ਨਿਕਲ ਜਾਣਗੇ। ਹਾਲੇਲੂਇਆ। ਪਰ ਜਦੋਂ ਤੁਸੀਂ ਆਉਂਦੇ ਆ, ਤੁਸੀਂ ਤਾਂ ਰਾਹ ਦੇ ਵਿੱਚ ਹੋਰ ਹੀ ਕੁਝ ਕਰਦੇ ਹੋਣੇ ਆ।
ਹੋਰ ਹੀ ਉਲਝਣਾਂ ਦੇ ਵਿੱਚ ਉਲਝੇ ਹੋਏ ਆਉਂਦੇ ਆ। ਕਿੰਨੀ ਵਾਰੀ ਪ੍ਰਭੂ ਦੇ ਦਾਸ ਜੀ ਨੇ ਆਪਾਂ ਨੂੰ ਇਹ ਗੱਲ ਸਮਝਾਈ ਆ ਕਿ ਤੁਸੀਂ ਇੱਕ ਨਿਸ਼ਾਨਾ ਸੈੱਟ ਕਰਕੇ ਆਇਆ ਕਰੋ, ਆਪਣੇ ਮਨ ਦੇ ਵਿੱਚ ਇੱਕ ਇੱਕ ਗੋਲ ਸੈੱਟ ਕਰਕੇ ਆਇਆ ਕਰੋ, ਇੱਕ ਚੀਜ਼ ਮਿੱਥ ਕੇ ਆਇਆ ਕਰੋ ਕਿ ਅੱਜ ਜਦੋਂ ਮੈਂ ਪਰਮੇਸ਼ਵਰ ਜੀ ਦੇ ਘਰ ਵਿੱਚ ਜਾਣਾ, ਇਸ ਚੀਜ਼ ਦੇ ਉੱਤੇ ਫਤਿਹ ਪਾ ਕੇ ਆਉਣੀ ਆ, ਇਹ ਗਵਾਹੀ ਮੇਰੀ ਬਣ ਜਾਣੀ ਜਦੋਂ ਮੈਂ ਅੱਜ ਪਰਮੇਸ਼ਵਰ ਦੇ ਘਰ ਵਿੱਚ ਆਉਣਾ। ਤੇ ਬਹੁਤ ਸਾਰੇ ਚੁੱਪ ਕਰਕੇ ਬਸ ਇਹੀ ਦੇਖਦੇ ਆ, ਅੱਛਾ ਅੱਜ ਐਤਵਾਰ ਆ, ਚਰਚ ਨੂੰ ਜਾਣਾ, ਚਲੋ ਭਾਈ ਹੋ ਜਾਓ ਤਿਆਰ। ਕੁਝ ਵੀ ਨਹੀਂ ਉਹਨਾਂ ਨੇ ਮਨ ਦੇ ਵਿੱਚ ਰੱਖਿਆ। ਜਦੋਂ ਕੁਝ ਰੱਖਿਆ ਹੀ ਨਹੀਂ ਤਾਂ ਫਿਰ ਕੁਝ ਹੋਊਗਾ ਕਿੱਦਾਂ? ਕੁਝ ਤਾਂ ਲੈ ਕੇ ਆਓ ਆਪਣੇ ਮਨ ਦੇ ਅੰਦਰ। ਸਧਾਰਨ ਤਰੀਕੇ ਦੇ ਨਾਲ ਨਾ ਆਇਆ ਕਰੋ, ਉਤਸ਼ਾਹ ਦੇ ਨਾਲ ਆਇਆ ਕਰੋ, ਚਾਅ ਦੇ ਨਾਲ ਆਇਆ ਕਰੋ, ਸ਼ੁਕਰਗੁਜ਼ਾਰੀ ਦੇ ਨਾਲ ਆਇਆ ਕਰੋ। ਮਨ ਵਿੱਚ ਕੁਝ ਧਾਰ ਕੇ ਆਇਆ ਕਰੋ ਕਿ ਅੱਜ ਅਸੀਂ ਪਰਮੇਸ਼ਵਰ ਜੀ ਦੇ ਨਾਲ ਗੱਲਾਂ ਕਰਨੀਆਂ ਆ, ਅੱਜ ਪਰਮੇਸ਼ਵਰ ਜੀ ਨੇ ਸਾਡੇ ਨਾਲ ਗੱਲਾਂ ਕਰਨੀਆਂ ਆ, ਅੱਜ ਉੱਥੇ ਅਸੀਂ ਪਰਮੇਸ਼ਵਰ ਦੀ ਉਸਤਤ ਦੇ ਗੀਤ ਗਾਉਣੇ ਆ। ਹਾਲੇਲੂਇਆ। ਸਾਡਾ ਮੂੰਹ ਜਕਾਰਿਆਂ ਦੇ ਨਾਲ ਭਰਿਆ ਹੋਇਆ ਹੋਣਾ ਚਾਹੀਦਾ। ਮੈਂ ਅੱਗੇ ਵੀ ਕਿਹਾ ਸੀ, ਸੰਡੇ ਨੂੰ ਤਾਂ ਜਿਹੜੀਆਂ ਲਾਗੇ ਦੀਆਂ ਫਸਲਾਂ ਆ ਨਾ, ਉਹਨਾਂ ਨੂੰ ਵੀ ਪਤਾ ਲੱਗ ਜਾਣਾ ਚਾਹੀਦਾ ਆ ਕਿ ਇੱਥੇ ਕੁਝ ਹੈਗਾ ਆ, ਕਿ ਲੋਕੀ ਆ ਰਹੇ, ਹਾਲੇਲੂਇਆ ਦੇ ਨਾਰੇ ਲੱਗ ਰਹੇ ਆ, ਜੈ ਜੈਕਾਰ ਹੋ ਰਹੀ ਆ ਕਿ ਪਰਮੇਸ਼ਵਰ ਦੇ ਘਰ ਦੇ ਵਿੱਚ ਪਰਮੇਸ਼ਵਰ ਦੇ ਧੀਆਂ ਪੁੱਤਰ ਆ ਰਹੇ ਆ। ਇੱਥੇ ਕੁਝ ਪਤਾ ਹੀ ਨਹੀਂ ਲੱਗਦਾ। ਇੱਥੇ ਪੰਜੀ ਕੁ ਮਿੰਟ ਹੀ ਕੋਇਰ ਵਾਲਿਆਂ ਨੂੰ ਕਹਿਣਾ ਪੈਂਦਾ, ਬੋਲ ਯੇਸੂ ਮਸੀਹ ਕੀ ਜੈ, ਫਿਰ ਪਿੱਛੇ ਹੌਲੀ ਜੀ ਕਹਿੰਦੇ ਜੈ। ਫਿਰ ਕਈ ਵਾਰੀ ਤਾਂ ਦਸ ਕੁ ਵਾਰੀ ਪਾਸਟਰ ਜੀ ਤੁਹਾਡੇ ਕੋਲੋਂ ਕਹਾਉਂਦੇ, ਓਏ ਉੱਚੀ ਬੋਲੋ, ਓਏ ਉੱਚੀ ਬੋਲੋ। ਭਲਾ ਹੁਣ ਤੁਹਾਨੂੰ ਵੀ ਇੱਥੇ ਮਾਈਕ ਦਿਆ ਕਰੀਏ ਸਾਰਿਆਂ ਨੂੰ? ਤੁਹਾਡੇ ਆਪਣੇ ਅੰਦਰ ਉਤਸ਼ਾਹ ਹੋਣਾ ਚਾਹੀਦਾ ਭਲਿਓ ਮਾਨਸੋ, ਤੁਹਾਡੇ ਅੰਦਰ ਰੀਝ ਹੋਣੀ ਚਾਹੀਦੀ ਆ ਪਰਮੇਸ਼ਵਰ ਦੀ ਮਹਿਮਾ ਕਰਨ ਦੀ, ਪਰਮੇਸ਼ਵਰ ਦੀ ਵਡਿਆਈ ਕਰਨ ਦੀ। ਅੱਜ ਪਰਮੇਸ਼ਵਰ ਦੇ ਨਾਮ ਦਾ ਪ੍ਰਚਾਰ ਕਰਨ ਵਾਲੇ ਬਾਰ-ਬਾਰ ਦਾਊਦ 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 ਕਿਉਂ ਕਹਿੰਦੇ? ਗੀਤਾਂ ਵਿੱਚ ਇੰਨੀ ਵਾਰੀ ਦਾਊਦ ਦਾ ਜ਼ਿਕਰ ਕਿਉਂ ਆਉਂਦਾ? ਇੰਨੀ ਆਰਾਧਨਾ ਕਰਦਾ ਸੀ ਨਾ ਉਹ ਬੰਦਾ ਪਰਮੇਸ਼ਵਰ ਦੀ, ਹੱਦ ਨਾਲੋਂ ਵੱਧ। ਹਰ ਰੋਜ਼ ਪਰਮੇਸ਼ਵਰ ਦੀ ਆਰਾਧਨਾ ਕਰਦਾ ਸੀ, ਉਪਾਸਨਾ ਕਰਦਾ ਸੀ, ਜੈ ਜੈਕਾਰ ਕਰਦਾ ਸੀ, ਗੀਤਾਂ ਦੇ ਦੁਆਰਾ, ਭਜਨਾਂ ਦੇ ਦੁਆਰਾ, ਨੱਚ ਨੱਚ ਕੇ।